ਅੱਜ ਸਟੇਟ ਬੈਂਕ ਆਫ ਪਟਿਆਲਾ, ਜਿਹੜਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਮਰਜ ਹੋਇਆ, ਹਨੂੰਮਾਨ ਚੌਕ ਵਿਖੇ ਬ੍ਰਾਂਚ ਆ, ਜਿੱਥੇ ਕੁਝ ਤਕਨੀਕੀ ਕਾਰਨਾਂ ਕਰਕੇ ਜਾਂ ਏਸੀ ਦੀ ਤਾਰ ਸਪਾਰਕ ਹੋਈ ਆ ਜਾਂ ਕੋਈ ਤਾਰ ਕਹਿ ਦਈਏ ਬਿਜਲੀ ਸ਼ਾਰਟ ਕਰਕੇ ਜਿਹੜਾ ਅੱਗ ਲੱਗੀ ਹੈ ਤੇ ਅੱਗ ਨੂੰ ਲਗਭਗ ਬੁਝ ਚੁੱਕੀ ਆ, ਪਰ ਅਜੇ ਅੰਦਰ ਗੈਸ ਬਹੁਤ ਜ਼ਿਆਦਾ, ਅੰਦਰ ਐਂਟਰ ਕਰਨਾ ਔਖਾ। ਦੋ ਮੁੰਡੇ ਆਕਸੀਜਨ ਸਿਲੰਡਰ ਲਾ ਕੇ ਫਾਇਰਮੈਨ ਜਿਹੜੇ ਵਾੜੇ ਨੇ ਤੇ ਔਰ ਹੋਰ ਥੋੜੇ ਸਮੇਂ ਵਿੱਚ ਜਿਹੜਾ ਵਾ ਲਗਭਗ ਕੰਟਰੋਲ ਦੇ ਵਿੱਚ ਆ। ਉਸ ਸਮੇਂ ਦੇ ਵਿੱਚ ਜਿਹੜਾ ਵਾ ਸਾਰਾ ਅੰਦਰ ਜਿਹੜਾ ਐਸਬੀਆਈ ਬ੍ਰਾਂਚ ਹਨੂੰਮਾਨ ਚੌਂਕ ਗੁਰਦਾਸਪੁਰ, ਜਿਹਦੇ ਓਨਰ ਬਿਲਡਿੰਗ ਵੀ ਸਾਡੀ ਆਪਣੀ ਆ। ਸੋ ਇੱਥੇ ਅੱਗ ਲੱਗਣ ਦਾ ਜਿਹੜਾ ਵਾ ਕੋਈ ਏਸੀ ਦੀ ਜਿਹੜੀ ਆ ਉਹ ਤਾਰ ਜਿਹੜੀ ਕੋਈ ਸਪਾਰਕ ਹੋਈ ਆ, ਉਹਦੇ ਕਰਕੇ।
ਚੌਂਕ ਮੇਨ ਆਪਣਾ ਚੌਂਕ ਹੈਗਾ ਜੀ ਇਹ, ਤੇ ਇਹ ਐਸਬੀਆਈ ਬੈਂਕ ਹੈ। ਉੱਪਰ ਇਹਨਾਂ ਦੀ ਕੋਈ ਪ੍ਰਾਈਵੇਟ ਰਿਹਾਇਸ਼ ਵੀ ਹੈਗੀ ਹੈ। ਇਹਦੇ ਵਿੱਚ ਅੱਗ ਲੱਗੀ ਹੈ ਤਾਂ ਫਾਇਰ ਬ੍ਰਿਗੇਡ ਆ ਗਈ ਹੈ। ਅਸੀਂ ਟਰੈਫਿਕ ਜਿਹੜੀ ਹੈ ਡਾਈਵਰਟ ਕਰ ਦਿੱਤੀ ਹੈ ਹਨੂੰਮਾਨ ਚੌਂਕ ਤੋਂ ਪੁਲਿਸ ਲਾਈਨ ਰੋਡ ਨੂੰ, ਤਾਂ ਇਧਰੋਂ ਲਾਇਬ੍ਰੇਰੀ ਚੌਂਕ ਤੋਂ ਡਾਕਖਾਨਾ ਚੌਂਕ। ਇਹ ਕਹਿੰਦੇ ਕੋਈ ਏਸੀ ਦਾ ਸ਼ਾਰਟ ਸਰਕਟ ਹੋਇਆ, ਬਾਕੀ ਪਤਾ ਲੱਗੂਗਾ ਹੁਣ, ਕੋਈ ਅੰਦਰੋਂ ਮਿਲੂਗਾ ਬੰਦਾ ਕੋਈ ਤੇ ਫਿਰ।